ਟੈਲੀਕਾਮ ਸੈਕਟਰ 'ਚ ਇਤਿਹਾਸ ਰਚਣ ਤੋਂ ਬਾਅਦ ਹੁਣ ਮੁਕੇਸ਼ ਅੰਬਾਨੀ ਜਲਦੀ ਹੀ UPI sector 'ਚ ਐਂਟਰੀ ਕਰਨ ਦੀ ਯੋਜਨਾ ਬਣਾ ਰਹੇ ਨੇ। ਇਸ ਸੈਗਮੈਂਟ 'ਚ ਜੀਓ ਦੀ ਐਂਟਰੀ ਕਾਰਨ ਫੋਨਪੇ ਅਤੇ Paytm ਨੂੰ ਵੱਡਾ ਮੁਕਾਬਲਾ ਮਿਲਣ ਵਾਲਾ ਹੈ। ਜੀਓ ਨੇ ਦੂਰ ਸੰਚਾਰ ਖੇਤਰ ਵਿੱਚ ਮੁਫਤ ਡੇਟਾ ਅਤੇ ਕਾਲਿੰਗ ਸੁਵਿਧਾਵਾਂ ਪ੍ਰਦਾਨ ਕਰਕੇ ਗਾਹਕਾਂ ਨੂੰ ਪ੍ਰਾਪਤ ਕੀਤਾ ਅਤੇ ਬਾਅਦ ਵਿੱਚ ਮਾਰਕੀਟ ਤੇ ਕਬਜ਼ਾ ਕਰ ਲਿਆ। ਖਬਰ ਦੇ ਮੁਤਾਬਕ ਜੀਓ ਜਲਦੀ ਹੀ ਸਾਊਂਡ ਬਾਕਸ ਨੂੰ ਬਾਜ਼ਾਰ 'ਚ ਲਾਂਚ ਕਰਨ ਦੀ ਯੋਜਨਾ ਬਣਾ ਰਿਹਾ ਹੈ। ਜੀਓ ਨੇ ਰਿਟੇਲ ਆਊਟਲੈਟਸ ਤੇ ਸਾਊਂਡ ਬਾਕਸ ਦੀ ਵਿਕਰੀ ਸ਼ੁਰੂ ਕਰ ਦਿੱਤੀ ਹੈ। ਇਸ ਦਾ ਸਿੱਧਾ ਮੁਕਾਬਲਾ Paytm sound box ਨਾਲ ਹੋਵੇਗਾ। ਸਾਊਂਡ ਬਾਕਸ ਜਲਦੀ ਹੀ ਮੁਕੇਸ਼ ਅੰਬਾਨੀ ਦੀ ਜੀਓ ਪੇ ਐਪ ਵਿੱਚ ਸ਼ਾਮਲ ਕੀਤਾ ਜਾਵੇਗਾ। ET ਨਾਓ ਦੀ ਇੱਕ ਨਿੱਜੀ ਰਿਪੋਰਟ ਦੇ ਮੁਤਾਬਕ ਜੀਓ ਤੋਂ ਸਾਊਂਡ ਬਾਕਸ ਦਾ ਟ੍ਰਾਇਲ ਵੀ ਸ਼ੁਰੂ ਹੋ ਗਿਆ ਹੈ। ਫਿਲਹਾਲ ਇਸ ਸੈਗਮੈਂਟ 'ਚ ਕਈ ਐਪਸ ਪਹਿਲਾਂ ਤੋਂ ਹੀ ਉਪਲਬਧ ਨੇ। ਫਿਲਹਾਲ RBI ਵੱਲੋਂ Paytm ਖਿਲਾਫ ਕੀਤੀ ਗਈ ਵੱਡੀ ਕਾਰਵਾਈ ਦਾ ਫਾਇਦਾ ਮੁਕੇਸ਼ ਅੰਬਾਨੀ ਨੂੰ ਮਿਲ ਸਕਦਾ ਹੈ। ਮੁਕੇਸ਼ ਅੰਬਾਨੀ UPI market ਤੇ ਕਬਜ਼ਾ ਕਰਨ ਲਈ ਗਾਹਕਾਂ ਨੂੰ ਕਈ ਆਕਰਸ਼ਕ ਆਫਰ ਵੀ ਦੇ ਸਕਦੇ ਨੇ। ਜੀਓ ਦੇ ਇਸ ਪਲਾਨ ਕਾਰਨ ਦੂਜੀਆਂ ਕੰਪਨੀਆਂ ਦੀ ਚਿੰਤਾ ਕਾਫੀ ਵੱਧ ਰਹੀ ਹੈ। ਜੀਓ Paytm ਤੇ ਲਗਾਈ ਗਈ ਪਾਬੰਦੀ ਦਾ ਫਾਇਦਾ ਆਸਾਨੀ ਨਾਲ ਲੈ ਸਕਦਾ ਹੈ। ਮੌਜੂਦਾ ਸਮੇਂ 'ਚ PhonePe, Google Pay, Amazon Pay ਅਤੇ Paytm app ਬਾਜ਼ਾਰ 'ਚ ਉਪਲਬਧ ਨੇ। ਇਸ ਦੇ ਨਾਲ ਹੀ ਹਾਲ ਹੀ ਵਿੱਚ ਫਲਿੱਪਕਾਰਟ ਨੇ ਵੀ ਬਾਜ਼ਾਰ ਵਿੱਚ UPI ਸੇਵਾ ਦੀ ਸਹੂਲਤ ਸ਼ੁਰੂ ਕੀਤੀ ਹੈ। ਫਲਿੱਪਕਾਰਟ ਨੇ ਐਕਸਿਸ ਬੈਂਕ ਦੇ ਸਹਿਯੋਗ ਨਾਲ UPI ਸੁਵਿਧਾ ਸ਼ੁਰੂ ਕੀਤੀ ਹੈ। ਕੰਪਨੀ ਨੇ UPI handle launch ਕੀਤਾ ਹੈ। ਫਿਲਹਾਲ ਇਹ ਸਿਰਫ ਐਂਡਰੋਇਡ ਯੂਜ਼ਰ ਲਈ ਉਪਲਬਧ ਹੈ।